ਕੁਲਵਿੰਦਰ ਸਿੱਧੂ ਕਾਮੇਕੇ ਜੀ ਦੀ ਮੋਟੀਵੇਸ਼ਨਲ ਕਵਿਤਾ ਆਪ ਜੀ ਦੇ ਰੂਬਰੂ ਲੈ ਕੇ ਹਾਜ਼ਰ ਹਾਂ। ਹੱਸ ਵੇ ਮਨਾ, ਨਾ ਤੂੰ ਰੋ ਵੇ ਮਨਾ, ਉੱਠ ਕੇ ਸਮੇਂ ਦੇ ਸੰਗ ਹੋ ਵੇ ਮਨਾ। ਹੱਸ ਵੇ ਮਨਾ, ਨਾ ਤੂੰ ਰੋ ਵੇ ਮਨਾ, ਉੱਠ ਕੇ ਸਮੇਂ ਦੇ ਸੰਗ ਹੋ ਵੇ ਮਨਾ। ਕੰਡਿਆਂ ਤੋਂ ਹਰ ਕੋਈ ਪਾਸਾ ਵੱਟਦਾ, ਫੁੱਲ ਬਣ ਕੇ ਤੂੰ ਵੰਡ ਖੁਸ਼ਬੋ ਵੇ ਮਨਾ। ਹੱਸਦਿਆਂ ਦੇ ਵਿਹੜੇ ਸਦਾ ਰਹਿਣ ਵਸਦੇ, ਰੱਖੀਏ ਨਾ ਮਨਾਂ ਵਿੱਚ ਰੋਹ ਵੇ ਮਨਾ। ਹੌਸਲੇ ਨੂੰ ਛੱਡ ਜਿਹੜੇ ਖੰਭ ਲੱਭਦੇ, ਸਕਦੇ ਨਹੀਂ ਉੱਡ ਕਦੇ ਉਹ ਵੇ ਮਨਾ। ਉਹੀ ਪਾਉਣਗੇ ਤਲਾਵਾਂ ਪਤੰਗ ਤੇਰੇ ਨੂੰ, ਕਰਦੇ ਨੇ ਗੁੱਡੀ ਜਿਹੜੇ ਬੋ ਵੇ ਮਨਾ। ਵੰਝ ਗੱਡ ਕੇ ਚੜ੍ਹਾ ਦੇ ਤੂੰ ਝੰਡਾ ਜਿੱਤ ਦਾ, ਕਾਹਤੋਂ ਲੋਕਾਂ ਤੋਂ ਕਰਾਈ ਡੋ ਡੋ ਵੇ ਮਨਾ। ਕੁੱਟ ਪੀਣ ਨਾ ਜਨੌਰ ਬੰਦੇ ਪਾਸਾ ਵੱਟਦੇ, ਪਾਣੀ ਜਿਹੜੇ ਜਾਂਦੇ ਨੇ ਖਲੋ ਵੇ ਮਨਾ। ਆਪ ਵੀ ਤੂੰ ਉੱਠ ਤੇ ਜਗਾ ਲੈ ਹਿੰਡ ਨੂੰ, ਆਪ ਵੀ ਤੂੰ ਉੱਠ ਤੇ ਜਗਾ ਲੈ ਹਿੰਡ ਨੂੰ, ਹੋ ਜੇਗਾ ਗਿਆਰਾਂ ਰਲ ਕੇ ਦੋ ਵੇ ਮਨਾ। ਸੂਰਜ ਦਾ ਮਾਣ ਟੁੱਟੂ ਰਾਤ ਪਈ ਤੋਂ, ਫੈਲੀ ਦੀਵੇ ਦੀ ਜਦ ਲੋ ਵੇ ਮਨਾ। ਕਹਿਣ ਕੁਲਵਿੰਦਰਾ ਜੋ ਹੋਣਾ ਕੱਖ ਨੀ, ਉਹਨਾਂ ਦੇ ਕਲੇਜੇ ਪਾ ਦੇ ਖੋਹ ਵੇ ਮਨਾ, ਉਹਨਾਂ ਦੇ ਕਲੇਜੇ ਪਾ ਦੇ ਖੋਹ ਵੇ ਮਨਾ।